ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਲਈ ਸਰਕਾਰ ਦੇ ਹੁਕਮਾਂ ਅਨੁਸਾਰ ਸਰਕਾਰੀ ਕਰਮਚਾਰੀ ਸਰਦਾਰ ਗੁਰਪਾਲ ਸਿੰਘ, ਮੈਡਮ ਸੋਨਮ ਪਟਵਾਰੀ, ਸਤਪਾਲ ਪਟਵਾਰੀ ਅਤੇ ਹਰੀ ਓਮ ਬੀ ਐਲ ਓ ਪਿੰਡ ਕੁੰਬੜਾ ਵਿਖੇ ਪਹੁੰਚੇ। ਉਨ੍ਹਾਂ ਦੇ ਨਾਲ ਪਿੰਡ ਦੇ ਪਤਵੰਤੇ ਸੱਜਣ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ, ਦਲਜੀਤ ਸਿੰਘ ਨੰਬਰਦਾਰ, ਜਸਵੀਰ ਸਿੰਘ ਨੰਬਰਦਾਰ, ਓਕਾਰ ਸਿੰਘ ਨੰਬਰਦਾਰ, ਮਨਜੀਤ ਸਿੰਘ ਮੇਵਾ, ਗੁਰਚਰਨ ਸਿੰਘ ਅਤੇ ਤਜਿੰਦਰ ਸਿੰਘ ਤੇਜ ਨੇ ਪਿੰਡ ਦੇ ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਬਣਾਉਣ ਲਈ ਪ੍ਰੇਰਿਆ। ਇਸ ਤੋਂ ਬਾਅਦ ਤਿੰਨੋਂ ਗੁਰਦੁਆਰਾ ਸਾਹਿਬਾਨ ਵਿੱਚ ਅਨਾਉਂਸਮੈਂਟ ਕਰਵਾਈ ਗਈ ਤਾਂ ਕਿ ਸਿੱਖ ਪਰਿਵਾਰ ਦਾ ਕੋਈ ਵੀ ਵਿਅਕਤੀ ਵੋਟ ਬਣਾਉਣ ਤੋਂ ਵਾਂਝਾ ਨਾ ਰਹੇ। ਇਸ ਮੌਕੇ ਬਲਵਿੰਦਰ ਸਿੰਘ ਕੁੰਬੜਾ ਨੇ ਬੋਲਦਿਆਂ ਆਏ ਸਰਕਾਰੀ ਕਰਮਚਾਰੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਅਸੀਂ ਸਰਕਾਰ ਨੂੰ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਇਹ ਮੰਗ ਕੀਤੀ ਸੀ ਕਿ ਵੋਟਾਂ ਬਣਾਉਣ ਲਈ ਹੋਰ ਸਮਾਂ ਦਿੱਤਾ ਜਾਵੇ। ਸਰਕਾਰ ਨੇ ਇਸ ਮੰਗ ਤੇ ਗੌਰ ਕਰਦਿਆਂ ਆਖਰੀ ਤਰੀਕ ਦੀ ਮਿਆਦ ਵਧਾ ਦਿੱਤੀ ਸੀ, ਜਿਸ ਕਰਕੇ ਪੰਜਾਬ ਸਰਕਾਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਲਾਕੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਬਣਾਉਣ ਦੀ ਅਪੀਲ ਕਰਦੇ ਹਾਂ ਤਾਂ ਜੋ ਵਧੀ ਤਰੀਕ ਦਾ ਵੱਧ ਤੋਂ ਵੱਧ ਫਾਇਦਾ ਲਿਆ ਜਾ ਸਕੇ। ਸਰਕਾਰੀ ਕਰਮਚਾਰੀ ਗੁਰਪਾਲ ਸਿੰਘ ਨੇ ਪਿੰਡ ਦੇ ਪਤਵੰਤੇ ਸੱਜਣਾਂ ਦਾ ਸਹਿਯੋਗ ਦੇਣ ਦਾ ਧੰਨਵਾਦ ਕੀਤਾ। ਉਨ੍ਹਾਂ ਪਿੰਡ ਦੇ ਲੋਕਾਂ ਨੂੰ ਵੋਟਾਂ ਬਣਾਉਣ ਬਾਰੇ ਜਾਗਰੂਕ ਕੀਤਾ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬ ਸਰਕਾਰ ਦੇ ਪ੍ਰੋਗਰਾਮ ਅਨੁਸਾਰ ਮਾਨਯੋਗ ਡੀਸੀ ਮੈਮ ਦੇ ਹਦਾਇਤਾਂ ਅਨੁਸਾਰ ਪਿੰਡ ਕੁੰਬੜਾ ਦੇ ਵਿੱਚ ਅਸੀਂ ਪਹੁੰਚੇ ਸੀਗੇ ਤੇ ਇਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਵਾਸਤੇ ਆਪਾਂ ਵੋਟਾਂ ਬਣਾਉਣੀਆਂ ਸੀਗੀਆਂ। ਵੋਟਾਂ ਬਣਾਉਣ ਲਈ ਪਿੰਡ ਕੁੰਬੜਾ ਦੇ ਵਿੱਚ ਮਾਨਯੋਗ ਪਟਵਾਰੀ ਮੈਮ ਦੀ ਡਿਊਟੀ ਲੱਗੀ ਹੋਈ ਹੈ ਤੇ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਜਿੰਨੇ ਪਤਵੰਤੇ ਸੱਜਣ ਨੇ, ਸਾਰੇ ਲੰਬੜਦਾਰ ਸਾਹਿਬਾਨ, ਕੁੰਬੜਾ ਜੀ, ਹੋਰ ਜਿੰਨੇ ਵੀ ਪਿੰਡ ਦੇ ਪਤਵੰਤੇ, ਇਹਨਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਹੈ ਕਿ ਆਪਾਂ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਉਹ ਕਿਵੇਂ ਬਣਾ ਸਕਦੇ ਹਾਂ। ਸੋ ਇਹਨਾਂ ਦੇ ਸਹਿਯੋਗ ਦੇ ਨਾਲ ਹੁਣ ਤੱਕ ਦਾ ਜਿਹੜਾ ਟਾਰਗੇਟ ਆ, ਅਸੀਂ ਤਿੰਨ ਸੌ ਅਠਵੰਜਾ ਵੋਟਾਂ ਬਣਾ ਲਈਆਂ ਨੇ ਤੇ ਸਾਨੂੰ ਹੋਰ ਉਮੀਦ ਆ ਅਸੀਂ ਜਲਦੀ ਘਰ ਘਰ ਜਾਵਾਂਗੇ। ਬੀ ਐਲ ਓਜ਼ ਵੀ ਨਾਲ ਅਸੀਂ ਅਟੈਚ ਕਰਤੇ ਪਟਵਾਰੀ ਸਾਹਿਬਾਨ ਦੇ ਜੀ, ਤੇ ਅਸੀਂ ਇੱਕ ਦੂਜੇ ਦੇ ਸਹਿਯੋਗ ਨਾਲ ਇਹ ਟਾਰਗੇਟ ਪੂਰਾ ਕਰਨਾ ਤਾਂ ਜੋ ਵੱਧ ਤੋਂ ਵੱਧ ਪਿੰਡ ਦੇ ਜੋ ਵੀ ਕ੍ਰਾਈਟੀਰੀਆ ਇਹਦਾ ਪੂਰਾ ਕਰਦੇ ਨੇ ਵੋਟ ਬਣਨ ਦਾ, ਤੇ ਉਹਦੇ ਹੈਲਪ ਦੇ ਨਾਲ ਆਪਾਂ ਇਹਨਾਂ ਵੋਟਾਂ ਦੇ ਵਿੱਚ ਹਿੱਸਾ ਲੈ ਸਕੀਏ। ਜੋ ਸਰਕਾਰ ਦਾ ਇੱਕ ਆਦੇਸ਼ ਹੁੰਦਾ ਵੱਧ ਤੋਂ ਵੱਧ ਵੋਟਰ ਆਪਣੀ ਵੋਟ ਨੂੰ ਯੂਜ਼ ਕਰਨ, ਉਹ ਪੂਰਾ ਹੋ ਜਾਵੇ। ਤੋ ਆਪ ਸਭ ਦਾ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਹਿਯੋਗ ਦੇ ਰਹੇ ਹੋ ਤੇ ਅਸੀਂ ਅਪੀਲ ਕਰਦੇ ਹਾਂ ਕਿ ਪਿੰਡ ਦੇ ਸਾਰੇ ਲੋਕ ਵੱਧ ਤੋਂ ਵੱਧ ਜੋ ਇਹਦੇ ਵਿੱਚ ਐਲੀਜੀਬਲ ਹੁੰਦੇ ਨੇ, ਉਹ ਆਪਣੀਆਂ ਵੋਟਾਂ ਬਣਾਉਣ ਤਾਂ ਜੋ ਸਰਕਾਰ ਦੇ ਜਿਹੜੇ ਅੰਕੜੇ ਨੇ ਉਹ ਪੂਰੇ ਹੋ ਸਕਣ ਤੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਤੁਸੀਂ ਆਪਣੇ ਨੁਮਾਇੰਦੇ ਨੂੰ ਚੁਣ ਸਕਦੇ ਹੋ। ਪਟਵਾਰੀ ਸਾਹਿਬ ਜੀ, ਤੁਸੀਂ ਸਭ ਦੇ ਸਹਿਯੋਗ ਨਾਲ ਇਹ ਕੰਮ ਨੂੰ ਸਿਰੇ ਚੜਾਉਣਾ। ਇਹ ਬੀ ਐਲ ਓ ਸਾਹਿਬ ਤੁਹਾਡੇ ਨਾਲ ਅਟੈਚ ਕਰ ਦਿੱਤੇ ਗਏ ਤੇ ਇਹ ਸਾਰੇ ਸਾਥੀਆਂ ਦਾ ਬਹੁਤ ਸਹਿਯੋਗ ਮਿਲ ਰਿਹਾ, ਇਹਨਾਂ ਦੇ ਸਹਿਯੋਗ ਨਾਲ ਕੰਮ ਨੂੰ ਸਿਰੇ ਚੜਾਉਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਡੀਆਂ ਵੋਟਾਂ ਬਣਾਉਣ ਸਾਡਾ ਮਦਦ ਕਰਿਓ ਜੀ। ਹੁਣ ਵੀ ਕਰ ਰਹੇ ਹਾਂ, ਉਹਦੇ ਲਈ ਸ਼ੁਕਰੀਆ ਤੁਹਾਡਾ।
ਤੁਹਾਡਾ ਵੀ ਇੱਥੇ ਆਉਣ ਤੇ ਜੀ ਆਇਆਂ ਜੀ। ਤੁਸੀਂ ਸਾਨੂੰ ਬਹੁਤ ਵਧੀਆ ਗੱਲਾਂ ਦੱਸੀਆਂ ਨੇ ਤੇ ਜਿਹੜੀਆਂ ਸਾਡੇ ਕੰਮ ਆਉਣ ਯੋਗ ਨੇ, ਤੇ ਅਸੀਂ ਮਿਹਨਤ ਕਰਕੇ ਅਸੀਂ ਤਾਂ ਪਹਿਲਾਂ ਵੀ ਬੜੇ ਡੋਰ ਟੂ ਡੋਰ ਗਏ ਆ, ਤੇ ਕੁਝ ਜਿਹੜਾ ਕੋਈ ਪਰਸੈਂਟ ਕੋਈ ਸਾਡੇ 'ਚ ਕਮੀ ਰਹਿ ਗਈ ਹੋਣੀ ਆ, ਉਹਨੂੰ ਅਸੀਂ ਫੇਰ ਮੈਡਮ ਸਾਹਿਬ ਦੀ, ਪਟਵਾਰੀ ਸਾਹਿਬ ਦੀ ਸਹਿਯੋਗ ਨਾਲ ਤੇ ਵਧੀਆ ਇਹਨੂੰ ਘਰ ਡੋਰ ਟੂ ਡੋਰ ਜਾ ਕੇ ਸਾਰੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂਜੀ ਮੈਮ।
ਬਹੁਤ ਹੀ ਸਤਿਕਾਰਯੋਗ ਸਾਡੇ ਵਿਚਕਾਰ ਇੰਚਾਰਜ ਜੀ ਜੋ ਲਾਏ ਨੇ, ਮੈਡਮ ਸੋਨਮ ਜੀ ਲਾਏ ਨੇ, ਪਟਵਾਰੀ ਜੀ, ਤੇ ਸਾਡੇ ਪਤਵੰਤੇ ਸੱਜਣ ਜੀ, ਸਾਡੇ ਨੰਬਰਦਾਰ ਸਾਹਿਬ ਸਾਹਿਬਾਨ ਦਲਜੀਤ ਸਿੰਘ ਜੀ, ਓਂਕਾਰ ਸਿੰਘ ਜੀ ਤੇ ਨੰਬਰਦਾਰ ਜਸਵੀਰ ਸਿੰਘ ਜੀ, ਤੇਜ ਜੀ, ਗੁਰਚਰਨ ਜੀ, ਸਾਰੇ ਪਿੰਡ ਵਾਸੀ ਜਿਹੜੇ ਇਕੱਠੇ ਹੋ ਕੇ ਜਿਵੇਂ ਸਰਕਾਰ ਦੇ ਅੱਗੇ ਅਸੀਂ ਮੰਗ ਰੱਖੀ ਸੀ ਡਿਪ- ਡਿਪਟੀ ਕਮਿਸ਼ਨਰ ਮੋਹਾਲੀ ਨੂੰ, ਤੇ ਉਹਨਾਂ ਰਾਹੀਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਭੇਜੀ ਸੀ ਵੀ ਸਾਡਾ ਜਿਹੜਾ ਹੈ ਪਹਿਲਾਂ ਜਿਹੜਾ ਇਲੈਕਸ਼ਨ ਦਾ ਜਿਹੜਾ ਵੋਟਾਂ ਬਣਾਉਣ ਦੀ ਮਿਤੀ ਵਧਾਈ ਜਾਵੇ। ਤੇ ਸਰਕਾਰ ਦਾ ਪਹਿਲਾਂ ਤਾਂ ਉਹਦਾ ਧੰਨਵਾਦ ਵੀ ਉਹਨਾਂ ਨੇ ਇੱਕ ਸਾਡੀ ਇਹ ਕਹਿਣ ਦੇ ਸਾਡੇ ਮੰਗ ਪੱਤਰਾਂ ਤੋਂ ਸਾਡੀ ਜਿਹੜੀ ਮਿਤੀ ਵੱਧ ਗਈ ਸੀ ਲਗਭਗ ਤਿੰਨ ਚਾਰ ਮਹੀਨੇ। ਤਿੰਨ ਚਾਰ ਮਹੀਨੇ 'ਚ ਹੁਣ ਸਾਨੂੰ ਖੁੱਲ੍ਹਾ ਸਮਾਂ ਮਿਲ ਗਿਆ, ਤੇ ਹੁਣ ਸਾਡੇ ਪਿੰਡ ਦੇ ਸਹਿਯੋਗ ਸੱਜਣਾ ਨਾਲ ਸਾਰੇ ਸਾਰੇ ਪਿੰਡਾਂ 'ਚ ਅਸੀਂ ਬਾਕੀ ਪਿੰਡਾਂ ਨੂੰ ਵੀ ਅਪੀਲ ਕਰਦੇ ਹਾਂ ਤਾਂ ਕਿ ਵੱਖ-ਵੱਖ ਪਿੰਡਾਂ 'ਚ ਸਰਕਾਰ ਦੀ ਹਦਾਇਤਾਂ ਅਨੁਸਾਰ ਪਟਵਾਰੀ ਸਾਹਿਬਾਨਾਂ ਦੀ ਡਿਊਟੀ ਲੱਗੀ ਹੈ, ਬੀ ਐਲ ਓ ਦੀ ਡਿਊਟੀ ਲੱਗੀ ਹੈ, ਇਹਨਾਂ ਦਾ ਸਹਿਯੋਗ ਦੇਣਾ ਸਾਡਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ ਤਾਂ ਕਿ ਵੱਧ ਤੋਂ ਵੱਧ ਵੋਟ ਬਣ ਸਕੇ, ਕੋਈ ਵੀ ਬੰਦਾ ਵਿਅਕਤੀ ਵੋਟ ਤੋਂ ਵਾਂਝਾ ਨਾ ਰਹੇ। ਤਾਂ ਜਿਹੜੀਆਂ ਗੁਰਦੁਆਰਾ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣੀਆਂ ਪ੍ਰਬੰਧਕ ਕਮੇਟੀ ਦੀਆਂ, ਉਹ ਵੱਧ ਤੋਂ ਵੱਧ ਵੋਟਾਂ ਬਣਾਓ ਤਾਂ ਕਿ ਜਿਸ ਜਿਸ ਤਰ੍ਹਾਂ ਦੱਸਿਆ ਹੁਣ ਸਾਡੇ ਸਰਦਾਰ ਭਾਈ ਸਾਹਿਬਾਨ ਨੇ, ਲੇਡੀਜ਼ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣ ਸਕਦੀਆਂ ਉਹਨਾਂ ਦੀਆਂ ਵੋਟਾਂ ਬਣ ਜਾ, ਤਾਂ ਕਿ ਸਾਡੀ ਜਿਹੜੀ ਵੋਟ ਜਿਵੇਂ ਪਿੰਡ 'ਚ ਗੱਲ ਕਰ ਲਈਏ ਤਿੰਨ ਹਜ਼ਾਰ, ਸਾਡੀ ਚੌਵੀ ਸੌ ਪੱਚੀ ਸੌ ਵੋਟ ਪਿੰਡ 'ਚ ਹੈ, ਅਸੀਂ ਦੇਖਦੇ ਵੀ ਸੱਤ ਅੱਠ ਸੌ ਵੋਟ ਸਾਡੀ ਤਕਰੀਬਨ ਘੱਟੋ ਘੱਟ ਬਣਨੀ ਚਾਹੀਦੀ ਹੈ, ਤਾਂ ਕਿ ਜਿਹੜਾ ਤੀਜਾ ਹਿੱਸਾ ਸਾਡਾ ਵੋਟਾਂ ਦਾ ਬਣਨਾ ਚਾਹੀਦਾ। ਤੇ ਹੋਣਗੇ ਸਭ ਸਾਰਿਆਂ ਸੱਜਣਾ ਦੀ ਮਿਹਨਤ ਨਾਲ ਅਸੀਂ ਤਿੰਨ ਗੁਰਦੁਆਰਾ ਸਾਹਿਬਾਨ ਨੇ ਉਹਨਾਂ 'ਚ ਅਸੀਂ ਅਨਾਉਂਸਮੈਂਟ ਵੀ ਕਰਾ ਦਾਂਗੇ ਤੇ ਅਸੀਂ ਘਰ ਘਰ ਜਾ ਕੇ ਵੋਟਾਂ ਵੀ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।